ਰੇ ਮਨ ਤੇਰੋ ਕੋਈ ਨਹੀਂ, ਖਿੰਚ ਲੈ ਜਿਨ ਪਾਰ, ਖਿੰਚ ਲੈ ਜਿਨ ਪਾਰ। ਬਿਰਖ ਬਸੇਰੋ ਪੰਖ ਕੋ, ਤੈਸੋ ਇਹੋ ਸੰਸਾਰ, ਤੈਸੋ ਇਹੋ ਸੰਸਾਰ। ਭਗਤ ਕਬੀਰ ਜੀ ਕਹਿੰਦੇ ਨੇ ਕਿ ਕਿਤੇ ਆਪਣੇ ਰਿਸ਼ਤੇਦਾਰਾਂ ਸੰਬੰਧੀਆਂ ਦੇ ਪਿੱਛੇ ਲੱਗ ਕੇ ਤੂੰ ਕਿਤੇ ਪਰਾਇਆ ਧਨ ਇਕੱਠਾ ਕਰਕੇ ਘਰ ਨਾ ਲੈ ਆਵੀਂ। ਭਾਵ ਗਲਤ ਤਰੀਕੇ ਦੇ ਨਾਲ ਕਿਸੇ ਦੇ ਕਹਿਣ ਤੇ ਤੂੰ ਕਿਤੇ ਕਿਰਤ ਗਲਤ ਕਰਨ ਲੱਗ ਜਾਏਂ, ਗਲਤ ਕੰਮਾਂ 'ਚ ਪੈ ਜਾਏਂ, ਦੇਖੀਂ ਅੰਤ ਵੇਲੇ ਕਿਸੇ ਨੇ ਤੇਰਾ ਸਾਥ ਨਹੀਂ ਦੇਣਾ। ਇੱਥੇ ਸਾਰੇ ਹੀ ਪੰਛੀ ਦੇ ਨਿਆਏ, ਜਿਵੇਂ ਦਰਖਤ ਦੇ ਉੱਤੇ ਪੰਛੀ ਆਉਂਦਾ, ਰੈਣ ਬਸੇਰਾ ਥੋੜ੍ਹੀ ਦੇਰ ਦਾ ਹੀ ਹੁੰਦਾ ਹੈ, ਸਭ ਪ੍ਰਾਹੁਣੇ ਹੀ ਨੇ। ਇਸ ਲਈ ਜੇ ਕਰਨੀ ਹੀ ਹੈ ਤੇ ਘਾਲ ਕਮਾਈ ਨਾਮ ਜਪਣ ਦੇ ਉੱਤੇ ਕਰੀਂ। ਰਾਮ ਰਸ ਪੀਆ ਰੇ, ਰਾਮ ਰਸ ਪੀਆ ਰੇ, ਜਿਹ ਰਸ ਬਿਸਰ ਗਏ ਰਸ ਔਰ, ਜਿਹ ਰਸ ਬਿਸਰ ਗਏ ਰਸ ਔਰ। ਰਾਮ।